ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਬਣਾਉਣੇ ਆ ਆਪਾਂ ਮੱਕੀ ਦੀਆਂ ਰੋਟੀਆਂ ਦੇ ਵਿੱਚ ਮੂਲੀਆਂ ਪਾ ਕੇ। ਤੇ ਅੱਗੇ ਤਾਂ ਪਕਾਈਆਂ ਸੀ ਕੱਲ੍ਹ ਪਰਸੋਂ, ਤਾਂ ਉਹ ਪਾ ਲਿਆ ਸੀ ਆਪਾਂ ਕਣਕ ਦੀਆਂ 'ਚ ਦੋ ਦੋ ਪੇੜੇ ਜਿਹੇ ਕਰਕੇ ਬਣਾ ਲਿਆ ਸੀ। ਨੂਣ ਤਾਂ ਤੁਸੀਂ ਆਪਦੇ ਹਿਸਾਬ ਨਾਲ ਪਾਉਣਾ, ਜਿੰਨਾ ਕੁ ਤੁਹਾਨੂੰ ਪਸੰਦ ਆ। ਹਰੀ ਮਿਰਚ ਪਾ ਲੈਂਦੇ ਭਰਾ ਕੁ। ਅੱਜ ਮੈਂ ਮਾੜੀ ਕਰੱਸ਼ ਕਰ ਲੈਂਦੀ ਹਾਂ। ਆਹ ਧਨੀਆ ਇਹ ਧੋ ਕੇ ਨਾ ਸੁਕਾ ਲੈਂਦੇ ਹੁੰਦੇ ਆ ਧਨੀਏ ਨੂੰ, ਨਹੀਂ ਫਿਰ ਇੱਥੇ ਗਲ ਜੇ ਜਾਂਦਾ, ਪਤਾ ਨਹੀਂ ਕਿਉਂ। ਮੂਲੀਆਂ ਦਾ ਪਾਣੀ ਤਾਂ ਭਾਵੇਂ ਨਾ ਕੱਢੋ, ਮੈਂ ਕੱਢ ਲਿਆ ਥੋੜ੍ਹਾ ਜਿਹਾ, ਫਿਰ ਉਹ ਦੂਜਾ ਤੱਤਾ ਪਾਣੀ ਨਹੀਂ ਪੈਂਦਾ ਵਿੱਚ ਇਹਨਾਂ ਦੇ। ਸਿੰਪਲ ਜਿਹੇ ਤਰੀਕੇ ਨਾਲ, ਬਾਹਲਾ ਹੋਰ ਕੁਛ ਨਹੀਂ ਪਾਉਣਾ ਆਪਾਂ। ਉਹ ਤਾਂ ਪਾ ਸਕਦੇ ਹਾਂ ਆਪਾਂ, ਅਦਰਕ ਦਾ ਪੇਸਟ ਵੀ ਪਾ ਸਕਦੇ ਹਾਂ, ਪਰ ਨਹੀਂ ਪਾਉਣਾ। ਅੱਧੇ ਕੋਈ ਪਸੰਦ ਕਰਦਾ, ਕੋਈ ਨਹੀਂ ਕਰਦਾ। ਪਾਣੀ ਪੂਰਾ ਗਰਮ ਆ ਆਪਣੇ ਕੋਲ ਇਹ। ਤਾਂ ਚਮਚੇ ਨਾਲ ਕਰਨਾ ਪੈਂਦਾ, ਹੱਥ ਜਲ ਜਾਂਦਾ, ਪਾਣੀ ਬਾਹਲਾ ਗਰਮ ਆ। ਬਸ ਆਪਾਂ ਇੰਨਾ ਕੁ ਗਿੱਲਾ ਕਰਕੇ ਨਾ ਕੁਛ ਟਾਈਮ ਲਈ ਇਹਨੂੰ ਢੱਕ ਦਿੰਨੇ ਆ। ਫਿਰ ਹਜੇ ਗਰਮ ਬਾਹਲਾ, ਹੱਥ ਨਹੀਂ ਪੈਣਾ ਇਹਦੇ ਵਿੱਚ। 5-7 ਮਿੰਟ ਲਈ ਆਪਾਂ ਢੱਕ ਦੇਣਾ ਹੁਣ ਇਹਨੂੰ। ਹਾਂ, ਦੇਖ ਲੈਂਦੇ ਆਪਣਾ ਆਟਾ ਹੁਣ ਕਿਵੇਂ ਬਣ ਗਿਆ। ਚਮਚਾ ਤਾਂ ਹੁਣ ਕੱਢ ਦਿੰਦੇ ਹਾਂ, ਇਹਦੀ ਲੋੜ ਨਹੀਂ ਹੈਗੀ। ਮੈਂ ਠੀਕ ਹੱਥ ਪੈਣ ਲੱਗ ਗਿਆ ਵਿੱਚ ਇਹਦੇ, ਨਹੀਂ ਤਾਂ ਬਾਹਲਾ ਗਰਮ ਹੁੰਦਾ ਆਟਾ। ਤਵਾ ਆਪਾਂ ਰੱਖ ਲਿਆ ਤੇ ਥੋੜ੍ਹਾ ਥੱਲੇ ਕਰ ਦਿੰਦੇ ਹਾਂ। ਠੀਕ ਹੈ, ਵਧੀਆ ਲੇਸ ਵਾਲਾ ਬਣ ਜਾਂਦਾ ਆਟਾ, ਬਹੁਤ ਸੋਹਣਾ। ਆਪਾਂ ਥੋੜ੍ਹਾ ਜਿਹਾ ਅੱਧਾ ਕਰਕੇ ਮਲ ਲੈਂਦੇ ਹਾਂ ਇਹ 'ਚ। ਆਟਾ ਵਧੀਆ ਬਣ ਗਿਆ ਆਪਣਾ ਲੇਸ ਵਾਲਾ। ਸੋਹਣਾ। ਆਪਾਂ ਇਹਦਾ ਮਾੜਾ ਜਿਹਾ ਘਿਓ ਦਾ ਹੱਥ ਲਾ ਦੇ, ਪਾਣੀ ਦਾ ਵੀ ਲਾ ਸਕਦੇ ਹੋ ਤੁਸੀਂ ਤੇ ਘਿਓ ਦਾ ਵੀ ਲਾ ਸਕਦੇ ਹੋ। ਇਹ ਥੋੜ੍ਹਾ ਜਿਹਾ ਆਪਣਾ ਨਾ ਨੂਣ ਮਿਰਚ ਪਾਇਆ ਕਰਕੇ ਥੋੜ੍ਹਾ ਜਿਹਾ ਜਲ ਜੇ ਛੇਤੀ ਜਾਂਦਾ ਆਟਾ। ਬਹੁਤ ਵਧੀਆ ਆਉਂਦੀਆਂ ਰੋਟੀਆਂ।
ਦੇਖੋ ਕਿੰਨੀ ਸੋਹਣੀ ਬਣੀ ਆ ਰੋਟੀ। ਬਸ ਐਵੇਂ ਕਰਕੇ ਆਪਾਂ ਹੁਣ ਸਾਰੀਆਂ ਬਣਾ ਲੈਂਦੇ ਹਾਂ। ਤੇ ਥੋੜ੍ਹਾ ਜਿਹਾ ਆਪਾਂ ਪਾਣੀ ਘੱਟ ਘੱਟ ਦਿੱਤਾ ਹੋਵੇ, ਫਿਰ ਥੋੜ੍ਹੀ ਲੇਸ ਨਹੀਂ ਬਣਦੀ। ਹੁਣ ਕਿੰਨੀਆਂ ਸੋਹਣੀਆਂ ਪੱਕੀਆਂ, ਵੇਖੋ ਲੈ, ਕੀ ਵਧੀਆ ਰੋਟੀਆਂ। ਨਹੀਂ ਤਾਂ ਨੂਣ ਮਿਰਚ ਜਿਹੀ ਰੋਟੀ ਥੋੜ੍ਹੀ ਜਿਹੀ ਹੋਰ ਹੋ ਜਾਂਦੀ ਹੈ। ਬਸ ਵੀ ਆਪਣੀ ਪੱਕੀ ਜਾਂਦੀ ਹੈ ਪਹਿਲੀ ਰੋਟੀ ਆ। ਇਸੇ ਤਰ੍ਹਾਂ ਆਪਾਂ ਸਾਰੀਆਂ ਬਣਾ ਲੈਂਦੇ ਹਾਂ ਰੋਟੀਆਂ। ਤਾਂ ਪਹਿਲੀ ਰੋਟੀ ਕਿੰਨੀ ਸੋਹਣੀ ਰੜੀ ਆ। ਸਾਰੀਆਂ ਇਸੇ ਤਰ੍ਹਾਂ ਬਣਾ ਲੈਂਦੇ ਹਾਂ। ਮੂਲੀਆਂ ਵਾਲੇ ਪਰੌਂਠੇ ਬਣ ਕੇ ਆਪਣੇ ਤਿਆਰ ਹੋ ਗਏ। ਦਹੀਂ ਰੱਖ ਲਿਆ ਆਪਾਂ, ਮੱਖਣੀ ਰੱਖ ਲਈ। ਆਹ ਕੌਲੀ 'ਚ ਪਾਤੀ, ਪਿਘਲ ਜਾਂਦੀ ਆ। ਹਾਂਜੀ, ਦੇਖੋ ਜੀ, ਪ੍ਰਸ਼ਾਦਾ ਬਣ ਕੇ ਆਪਣਾ ਤਿਆਰ ਹੋ ਗਿਆ। ਕਦੇ 'ਚ ਵੀ ਪਾ ਲੈਂਦੇ ਦੋ ਦੋ ਪੇੜੇ ਕਰਕੇ। ਇਸੇ ਤਰ੍ਹਾਂ ਹੀ ਬਹੁਤ ਵਧੀਆ ਬਣਦਾ, ਇਸ ਤਰ੍ਹਾਂ ਹੀ ਬਣਾ ਲੈਂਦੇ ਹੁੰਦੇ ਆ। ਚੱਲ ਜਵਾਕਾਂ ਨੂੰ ਲਾਲਚ ਆ ਵੀ ਸਾਡੇ ਕੋਲੇ ਆਈ ਹੋਈ ਆ, ਵੀ ਮੰਮੀ ਅੱਜ ਆਹ ਵੀ ਬਣਾ ਦੇ, ਆਹ ਵੀ ਬਣਾ ਦੇ। ਤੇ ਚੱਲ ਆਪ ਤਾਂ ਹੁਣ ਤੁਹਾਨੂੰ ਪਤਾ ਵੀ ਇਹਨਾਂ ਦੀ ਲਾਈਫ ਬਹੁਤ ਬਿਜੀ ਆ, ਨਹੀਂ ਨਿਆਣੇ ਇੰਨੀ ਮਿਹਨਤ ਕਰ ਸਕਦੇ, ਕਿਉਂ ਭੱਜ ਨੱਠ ਕੰਮਾਂ ਦੀ ਹੁੰਦੀ ਆ, ਕੰਮਾਂ 'ਤੇ ਜਾਣਾ ਆਉਣਾ, ਮੁੜ ਕੇ ਥੱਕ ਜਾਂਦੇ ਆ ਉੱਥੋਂ ਆ ਕੇ, ਤੇ ਫਿਰ ਵਿਚਾਰਿਆਂ ਦੀ ਜਿਹੀ ਜਿਹੀ ਬਣਦੀ ਉਹੋ ਜਿਹੀ ਖਾਈ ਜਾਂਦੇ ਆ। ਚੱਲ ਮੈਂ ਹਲੇ ਮਹੀਨਾ 20 ਕੁ ਦਿਨ ਹੋਰ ਆ ਇਹਨਾਂ ਕੋਲੇ, ਚੱਲ ਇੰਨੇ ਨਾਲ ਇਹਨਾਂ ਦਾ ਚਾਅ ਪੂਰਾ ਹੋਈ ਜਾਊਗਾ। ਨਾਲ ਚੱਲ ਆਪਾਂ ਤਾਂ ਘਰੇ ਹੀ ਹੁੰਦੇ ਆ, ਕੀ ਕਰਨਾ ਹੁੰਦਾ। ਤੇ ਚਲੋ ਜੀ, ਬਹੁਤ ਵਧੀਆ ਪ੍ਰਸ਼ਾਦਾ ਤਿਆਰ ਹੋਇਆ, ਤੁਸੀਂ ਵੀ ਛਕੋ, ਵਾਹਿਗੁਰੂ ਸਭ ਨੂੰ ਦੇਵੇ। ਤੇ ਖਾਣ ਲੱਗੇ ਆਪਾਂ ਨੂੰ ਕਿਸੇ ਨੂੰ ਨਹੀਂ ਨਿੰਦਣਾ ਚਾਹੀਦਾ। ਬਹੁਤ ਮਿਹਨਤ ਹੁੰਦੀ ਆ ਪਹਿਲਾਂ ਬੀਜਣ ਵਾਲੇ ਤੇ, ਉਗਾਉਣ ਵਾਲੇ ਤੇ, ਪਾਲਣ ਵਾਲੇ ਦੇ, ਤੇ ਕਿੱਥੇ ਜਾ ਕੇ ਆਪਾਂ ਰੋਟੀ ਤੱਕ ਪਹੁੰਚਦੇ ਆ। ਵਾਹਿਗੁਰੂ ਸਭ ਨੂੰ ਦੇਵੇ ਤੇ ਸਭ ਆਪਦੇ ਘਰੇ ਢਿੱਡ ਭਰ ਭਰ ਕੇ ਸੌਣ। ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਆ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।